ਜਿਹੜੇ ਆਲੂਆਂ ਦੀ ਸੇਜੇ ਵਾਲੀ ਅੱਜ ਕੱਲ੍ਹ ਕੰਮ ਚੱਲ ਪਿਆ, ਠੀਕ ਹੈ ਨਾ?
ਹਾਂਜੀ ਹਾਂਜੀ।
ਤੇ ਪਹਿਲਾਂ ਤਾਂ ਆਪਾਂ ਦੇਖਦੇ ਹਾਂ ਵੀ ਆਲੂਆਂ ਦਾ ਸੇਜਾ ਵੱਢ ਕੇ ਪਿਆ ਰਹਿੰਦਾ ਸੀ, ਛੇ ਛੇ ਮਹੀਨੇ ਬਾਅਦ ਗਲਦਾ ਸੀ, ਹਨਾ?
ਹਾਂਜੀ ਹਾਂਜੀ।
ਤੇ ਹੁਣ ਜਦੋਂ ਘੂੰ ਘੂੰ ਕਰਕੇ ਤੁਸੀਂ ਲੰਘ ਜਾਂਦੇ ਹੋ, ਤੀਜੇ ਕੁ ਦਿਨ ਭੈਣਾ ਮਤਲਬ ਰੜਾ ਮੈਦਾਨ ਹੋ ਜਾਂਦਾ ਪਿੱਛੇ।
ਹਾਂਜੀ।
ਇਹਦਾ ਕੋਈ ਨੁਕਸਾਨ ਹੈਗਾ? ਤੁਸੀਂ ਕਰਦੇ ਹੋ ਸਪਰੇਹਾਂ, ਤੁਹਾਡੀ ਇਹ ਲਾਈਨ ਆ, ਸਹੀ ਦੱਸੀ ਮੇਰਾ ਵੀਰ ਵੀ ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਵੀ ਇਹਦਾ ਕੀ ਨੁਕਸਾਨ ਆ?
ਇਹਦਾ ਨੁਕਸਾਨ ਇਹ ਆ ਜੀ, ਅਸੀਂ ਸਪਰੇਅ ਕਰ ਦਿੰਨੇ ਆ।
ਹਾਂਜੀ। ਹਾਂ।
ਸਾਨੂੰ ਵੀ ਮਜਬੂਰੀ ਕਾਰਨ ਕੋਈ ਕੰਮ ਨਹੀਂ ਚੱਲਦਾ ਹੁੰਦਾ, ਅਸੀਂ ਸਪਰੇਅ ਕਰ ਦਿੰਦੇ।
ਚਲੋ ਤੁਹਾਡੀ ਤਾਂ ਰੋਜੀ ਰੋਟੀ ਆ ਬਾਈ।
ਹਾਂਜੀ, ਰੋਜੀ ਰੋਟੀ ਆ।
ਹਾਂ।
ਤੇ ਚਲੋ ਉਹ ਜਦੋਂ ਕਹਿੰਦੇ ਸਪਰੇਅ ਕਰ ਦਿਓ, ਆਲੂਆਂ ਦੇ ਛੇਜੇ ਤੇ ਸਪਰੇਅ ਕਰ ਦਿਓ, ਉਹ ਆਲੂਆਂ ਦਾ ਸੇਜੇ ਤੇ ਸਪਰੇਅ ਅਸੀਂ ਕਰ ਦਿੰਨੇ ਆ।
ਹੂੰ ਹੂੰ ਹੂੰ
ਜਦੋਂ ਪਿੱਛੇ ਭੌਂ ਕੇ ਦੇਖਦੇ ਆ, ਉਹ ਸੇਜਾ ਮੱਚਿਆ ਪਿਆ ਹੁੰਦਾ।
ਉਹ ਤੇਰੀ।
ਉਹ ਛੇਜੇ ਦੇ ਵਿੱਚ ਜਦੋਂ ਸਾਨੂੰ ਅਸੀਂ ਜਾਂ ਮੂੰਹ ਬੰਨ੍ਹ ਲਗੇ ਜਾਂ ਕਿਵੇਂ ਵੀ ਮਰਜ਼ੀ ਤੁਰੇ ਜਾਈਏ, ਅਸੀਂ ਸਪਰੇਅ ਕਰੀ ਜਾਈਏ, ਉਹ ਸਾਡੇ ਜਾਂ ਸਾਹ ਲੈਣ ਲੈਣ ਦੇ ਨਾਲ ਤੇ ਸਾਡੇ ਉਹ ਨੱਕ ਰਾਹੀਂ ਜਾਣੀ ਕਿ ਸਰੀਰ ਦੇ ਅੰਦਰ ਜਾ ਵੜਦੀ ਆ।
ਹਾਂ। ਹਾਂ ਹਾਂ ਹੂੰ ਅੱਛਾ।
ਉਹ ਸਾਨੂੰ ਘੱਟੋ ਘੱਟ ਦੋ ਦੋ ਮਹੀਨੇ ਲੈਟਰੀਨ ਥਾਹੀਂ ਬਲੱਡ ਆਉਂਦਾ ਤੇ ਸਾਡੇ ਅਹ, ਨੱਕ ਦੇ ਵਿੱਚ ਵੀ ਕਈ ਵਾਰੀ ਬਲੱਡ ਆ ਜਾਂਦਾ।
ਹੂੰ ਹੂੰ ਇਹਦਾ ਮਤਲਬ ਵੀ ਅੰਤੜੀਆਂ ਦੇ ਵਿੱਚ ਜ਼ਖਮ ਹੋ ਜਾਂਦੇ ਆ।
ਅੰਤੜੀਆਂ ਦੇ ਵਿੱਚ ਜ਼ਖਮ ਹੋ ਜਾਂਦੇ ਆ, ਕਿਉਂਕਿ ਇਸ ਦੇ ਵਿੱਚ ਇਹ ਸਾਨੂੰ ਕੋਈ ਐਡਾ ਕੋਈ ਲਾਭਦਾਇਕ ਤਾਂ ਹੈ ਹੀ ਨਹੀਂਗਾ।
ਪਰ ਮਜਬੂਰੀ ਆ, ਬੱਚੇ ਵੀ ਪਾਲਣੇ ਆ, ਹਨਾ?
ਕਾਰਨ ਅਸੀਂ ਇਹ ਕਰ ਰਹੇ ਹਾਂ।
ਅੱਛਾ, ਇੱਕ ਗੱਲ ਹੋਰ ਵੀ ਆ, ਇਹਦਾ ਮਤਲਬ ਜੇ ਸਪਰੇਅ ਕਰਕੇ ਨਿਕਲਣ ਵਾਲਿਆਂ ਦਾ ਇਹ ਹਾਲ ਆ ਤੇ ਉਹੀ ਆਲੂਆਂ ਦੀ ਜਿਹੜੀ ਪਾਵਰ ਸੇਜੇ ਦੀ ਇਹ ਬਚ ਜਾਂਦੀ ਹੈ, ਹਨਾ?
ਹਾਂਜੀ। ਹਾਂਜੀ, ਹਾਂਜੀ।
ਇਹਦਾ ਮਤਲਬ ਆਲੂ ਖਾਣ ਵਾਲਿਆਂ ਦਾ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਦਿਸੀ ਜਾਂਦਾ ਵੀ ਕੀ ਆ।
ਉਹ ਤਾਂ ਦਿਖੀ ਜਾਂਦਾ ਜੀ, ਬਸ ਪ- ਪਤਾ ਹੀ ਆ ਜੇ ਹੁਣ ਸਾਡਾ ਇਹ ਮੌਕੇ ਤੇ ਇਹ ਕਰ ਰਹੀ ਆ, ਤੇ ਜਿਹੜਾ ਉਹ ਖਾਣ ਵਾਲੀ ਚੀਜ਼ ਦੇ ਵਿੱਚ ਆਪਾਂ ਖਾਵਾਂਗੇ,
ਖਾਵਾਂਗੇ, ਉਹਨੇ ਲੀਵਰ ਨੇ ਲੀਵਰ ਨੇ ਤੱਤ ਵੀ ਕੱਢਣਾ, ਸਰੀਰ ਨੂੰ ਵੀ ਦੇਣਾ, ਹਨਾ?
ਹਾਂਜੀ,
ਇਹਦਾ ਮਤਲਬ ਵੀ ਅਸੀਂ ਹੌਲੀ ਹੌਲੀ ਉਸ ਜ਼ਹਿਰ ਨੂੰ ਖਾਂਦੇ ਪਏ ਆ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵਿਸਫੋਟ ਬਣ ਕੇ ਫੁੱਟੂਗਾ, ਹਨਾ?
ਹਾਂਜੀ ਹਾਂਜੀ, ਇਹ ਤਾਂ ਹੈ ਜੀ। ਸਾਡਾ ਤਾਂ ਹੀ ਤਾਂ ਪੀੜ੍ਹੀਆਂ ਵੱਧ ਨਹੀਂ ਰਹੀਆਂ ਜੀ।
ਇਹੀ ਕਾਰਨ ਆ ਜਿਹੜਾ ਜਿਹੜਾ ਆਉਣ ਵਾਲੇ ਸਮੇਂ 'ਚ ਕਿ ਕਿਡਨੀ ਹੋ ਗਈ, ਹੋਰ ਹੋ ਗਈ।
ਇਹੀ ਕਾਰਨ ਆ ਜੀ। ਹਾਂਜੀ,
ਜਿਹੜੀ ਆਪਾਂ ਸਬਜ਼ੀ ਤੋਂ
ਸਰਜੀਤ ਆ ਜਾ, ਤੂੰ ਵੀ ਵੇਲੇ ਨਹੀਂ ਆ ਗਿਆ।
ਹਾਂਜੀ।
ਮਤਲਬ ਸਬਜ਼ੀਆਂ ਦੇ ਵੀ ਤੁਸੀਂ ਸਪਰੇਅ ਕਰਦੇ ਹੋਣਗੇ?
ਹਾਂਜੀ। ਹਾਂਜੀ।
ਬਹੁਤ ਹੁੰਦੀਆਂ ਸਪਰੇਅ, ਹਨਾ?
ਹਾਂਜੀ ਹਾਂਜੀ ਹਾਂਜੀ।
ਉਹਦੇ ਬਾਰੇ ਦੱਸੋ ਵੀ ਸਾਨੂੰ ਕਿ ਸਬਜ਼ੀਆਂ ਦੇ ਸਪਰੇਅ ਦੇ ਬਾਰੇ ਕੋਈ
ਉਹ ਸਬਜ਼ੀਆਂ ਦੇ ਸਪਰੇਅ ਬਾਰੇ ਉਹ ਜੀ ਅਸੀਂ ਸਪਰੇਅ ਕਰਨ ਉੱਠ ਗਏ।
ਹੂੰ ਆ ਆ ਆ ਅੱਛਾ।
ਕਰਨ ਤਾਂ ਅਸੀਂ ਗਏ ਸੀਗੇ ਵੈਸੇ ਆਪਣੇ ਉਹ, ਅ, ਕਣਕ ਤੇ
ਕਣਕ, ਹਾਂ ਹਾਂ
ਤੇ ਜਾਂ ਜਾਂ ਵੈਸੇ ਝੋਨੇ ਤੇ ਕਰਨ ਗਏ ਸੀ, ਉਦੋਂ ਝੋਨੇ ਦੀ ਰੁੱਤ ਸੀ।
ਠੀਕ ਹੈ।
ਝੋਨੇ ਤੇ ਕਰਨ ਉੱਠ ਗਏ ਤੇ ਉਦੋਂ ਜਾਣੀ ਕਿ ਉੱਥੇ ਖੇਲ ਦੇ ਉੱਤੋਂ ਅਸੀਂ ਢੋਲੀ ਭਰਨ ਲੱਗੇ।
ਜਿਵੇਂ ਆ ਹੁਣ ਖੇਲ ਆ।
ਬੌਰੀ ਸਿੱਖਾਂ ਦੀ ਸਬਜ਼ੀ ਲਾਈ ਵੀ ਸੀਗੀ।
ਹੂੰ। ਹੂੰ
ਜਾਣੀ ਕਿ ਉਹਨਾਂ ਨੇ ਨਾ ਸਾਨੂੰ ਜਦੋਂ ਮੈਂ ਦੇਖ ਲਿਆ ਵੀ ਢੋਲੀ ਉੱਥੇ ਧਰ ਲਈ ਉਹਨਾਂ ਨੇ ਵੀ ਹੁਣ ਢੋਲੀ ਭਰਨਗੇ, ਗੇਲਣ ਵਿੱਚ ਪਾਉਣਗੇ।
ਬਹੁਤ ਦਮ ਜਿਹੜੀ ਤੂੰ ਗੱਲ ਕਰ ਰਿਹਾ ਸੀ ਸਪਰੇਅ ਵਾਲੀ ਵੀ ਉੱਥੇ ਹੂੰ
ਫਿਰ ਢੋਲੀ ਭਰਨ ਲੱਗੇ ਫੇਰ?
ਢੋਲੀ ਭਰਨ ਲੱਗੇ ਤੇ ਅਸੀਂ ਅਹ, ਢੋਲੀ ਮੈਂ ਖੇਲ ਤੇ ਰੱਖ ਲਈ।
ਹੂੰ, ਜਿਵੇਂ ਆ ਪਈ ਆ।
ਹਾਂਜੀ।
ਹਾਂ।
ਐਸੇ ਤਰ੍ਹਾਂ ਭਰ ਰਿਹਾ ਸੀਗਾ ਤੇ ਅਹ, ਔਰਗਾ ਸਿੱਖ ਆਇਆ ਜਿਹਦੀਆਂ ਸਬਜ਼ੀ ਬੀਜੀ ਵੀ ਸੀ।
ਹਾਂ ਹਾਂ
ਉਹ ਮੈਨੂੰ ਕਹਿੰਦਾ, ਉਹ ਦੇਖੀ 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 ਦੇਖੀ, ਕਿਤੇ ਗੇਲਣ ਨਾ ਇਹਦੇ ਵਿੱਚ ਡਬੋ ਦੀ।
ਅੱਛਾ।
ਤੈਨੂੰ ਕਹਿੰਦਾ?
ਹਾਂਜੀ।
ਅੱਛਾ।
ਮੈਂ ਕਿਹਾ ਜੀ ਗੇਲਣ ਤਾਂ ਇਹਦੇ ਵਿੱਚ ਡੁੱਬੂਗਾ ਹੀ, ਹੁਣ ਇਹ ਗੇਲਣ ਡੁੱਬਾਂਗੇ ਤਾਂ ਭਰੂਗਾ, ਢੋਲੀ ਭਰੂਗੀ।
ਹਾਂ। ਹਾਂ।
ਕਹਿੰਦੇ ਨਹੀਂ ਨਾ ਸਾਨੂੰ ਦਵਾਈ। ਮੈਂ ਕਿਹਾ ਜੀ ਤੁਹਾਡੀ ਗੱਲ ਇਹ ਆ।
ਹੂੰ।
ਠੀਕ ਆ, ਅਸੀਂ ਤਾਂ ਇਹਦੇ ਚੋਂ ਗੇਲਣ ਹੀ ਭਰਦੇ ਆ।
ਹੂੰ
ਤੁਸੀਂ ਸ਼ਾਮ ਨੂੰ ਤੇ ਸਵੇਰੇ ਲੋਕਾਂ ਦੇ ਉੱਠਣ ਤੋਂ ਪਹਿਲਾਂ ਤੇ ਸ਼ਾਮ ਨੂੰ ਲੋਕਾਂ ਦੇ ਜਾਣ ਤੋਂ ਪਹਿਲਾਂ ਬਾਅਦ ਚ ਤੁਸੀਂ ਸਪਰੇਅ ਕਰਦੇ ਆ ਸਬਜ਼ੀ ਦੇ ਵਿੱਚ, ਆਪ ਤੁਸੀਂ ਰੋਟੀ ਚਟਨੀ ਨਾਲ ਖਾਂਦੇ ਆ।
ਹੂੰ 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 ਚਟਣੀ ਚਟਣੀ ਨਾ ਖਾਂਦੇ ਹੋ।
ਹਾਂ, ਮੈਂ ਇਹ ਵੀ ਮੈਂ ਇਹ ਵੀ ਸੁਣਿਆ ਵੀ ਕਹਿੰਦੇ ਜਿਹੜੇ ਖੀਰੇ ਹੁੰਦੇ ਆ, ਤੀਹ ਤੀਹ ਬੋਰੀਆਂ ਕਹਿੰਦੇ ਝੂਰੀਆਂ ਜਿਹਾ ਪਾ ਦਿੰਦੇ ਆ।
ਹੈਂ, ਹਾਂਜੀ ਹਾਂਜੀ। ਉਹ ਤੀਹ ਤੀਹ ਬੋਰੀਆਂ ਇਸੇ ਤਰ੍ਹਾਂ ਹੀ ਨਿਕਲਦੀਆਂ ਜੀ, ਜੇ ਉਹਨਾਂ ਦੇ ਟੀਕੇ ਲਾਉਂਦੇ ਆ ਕੁਛ ਉਹਨਾਂ ਦੇ
ਹੂੰ
ਅੱਛਾ।
ਤੇ ਕੁਛ ਉਹਨਾਂ ਦੇ ਵਿੱਚ ਰੇਹ ਰੂ ਯੂਰੀਆ ਐਰਾ ਵਗੈਰਾ ਦਵਾਈ ਬੂਟੀ ਇਹ ਪਾਉਂਦੇ ਕਰਕੇ ਤੇ ਆਪਾਂ ਨੂੰ ਨਾ ਆਪ ਤਾਂ ਨਹੀਂ ਖਾਂਦੇ ਇਹ,
ਹੂੰ ਹੂੰ, ਜਾਣੀ ਹਾਥੀ ਦੇ ਦੰਦ ਖਾਣ ਨੂੰ ਹੋਰ ਆ ਤੇ ਦਿਖਾਉਣ ਨੂੰ ਹੋਰ ਆ।
ਖਾਣ ਨੂੰ ਹੋਰ ਆ, ਦਿਖਾਉਣ ਨੂੰ ਹੋਰ ਆ ਜੀ, ਠੋਕੀ ਜਾਂਦੇ ਜੀ।
ਲੋਕਾਂ ਦੀ ਮੰਜੀ ਠੋਕੀ ਜਾਂਦੇ ਆ ਤਾਂ, ਤੇ ਸਾਡੇ ਲੋਕ ਵੀ ਕਹਿੰਦੇ ਆ, ਯਾਰ ਚੱਪਣ ਕਦੋਂ ਆ ਗਏ।
ਸਾਡੇ ਲੋਕ ਵੀ ਕਹਿੰਦੇ ਆ ਆਹ ਨਵੀਂ ਸਬਜ਼ੀ ਆ ਗਈ, ਆਪਾਂ ਨਵੀਂ ਸਬਜ਼ੀ ਖਾਈਏ।
ਆ- ਹਾਂ, ਆਪ ਜ਼ਿਮੀਂਦਾਰ ਵੀ ਕਹਿੰਦਾ ਵੀ ਯਾਰ ਆਪਣੇ ਖੇਤ ਇਹੋ ਜਿਹੀ ਸਬਜ਼ੀ ਨਹੀਂ ਹੁੰਦੀ ਜਿਹੋ ਜਿਹੀ ਇਹ ਕਰ ਲੈਂਦੇ ਆ।
ਹਾਂਜੀ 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 ਹਾਂਜੀ
ਹਾਂ, ਕਿਦਾਂ।
ਇਹੀ ਕਾਰਨ ਆ ਵੀ ਯਾਨੀ ਕਿ ਸਵੇਰੋਂ ਤੇ ਹੱਥ ਨੇ ਤੇ ਰੇਹ ਰੂ ਪਾ ਕੇ ਸਪਰੇਅ ਵੱਧ ਤੋਂ ਵੱਧ
ਇਹੀ।
ਅੱਛਾ, ਨਹੀਂ ਮੈਂ ਅਖੀਰ ਦੇ ਵਿੱਚ ਛੋਟਾ ਜਿਹਾ ਮੈਸੇਜ ਦੇ ਕਿ ਬੰਦਾ ਤੂੰ ਪੜ੍ਹਿਆ ਲਿਖਿਆ ਹਨਾ,
ਵਧਾ ਲੈਂਦੇ ਨੇ।
ਹਾਂਜੀ ਹਾਂਜੀ
ਸਾਹਿਤ ਨਾਲ ਵੀ ਸੱਭਿਆਚਾਰ ਨਾਲ ਵੀ ਜੁੜਿਆ, ਮੈਂ ਵਧੀਆ ਗਾ ਗੁ ਲੈਣਾ, ਤੇਰੇ ਕੀ ਸੁਨੇਹਾ ਲੋਕਾਂ ਨੂੰ ਆਮ ਤੌਰ ਤੇ, ਜੇ ਬਚਣਾ ਚਾਹੀਦਾ ਕੀ ਕਰਨਾ ਚਾਹੀਦਾ?
ਹਾਂਜੀ ਹਾਂਜੀ। ਬਚਣਾ ਇਹੀ ਚਾਹੀਦਾ ਜੀ ਆਪਣਾ ਅਹ, ਦੇਸੀ ਰੇਹ ਜਿਵੇਂ ਅੱਗੇ ਵਿੱਚ ਪੁਰਾਣੇ ਬਜ਼ੁਰਗ ਪਾਉਂਦੇ ਹੁੰਦੇ ਸੀਗੇ ਖੇਤਾਂ ਦੇ ਵਿੱਚ, ਅਹ, ਰੂੜੀ ਦਾ ਰੇਹ ਨੂੰ ਤਾਂ ਊਈਂ ਲੋਕ ਭੁੱਲ ਗਏ ਜੀ, ਕਿਉਂਕਿ ਰੂੜੀ ਦਾ ਰੇਹ ਪਾਓ ਤੇ ਰੂੜੀ ਦੇ ਰੇਹ ਵਾਲੇ ਦਾ ਫਸਲ ਵਧੀਆ ਹੁੰਦੀ ਆ, ਨਾਲੇ ਸਾਰੇ ਲੋਕਾਂ ਦਾ ਰੁਜ਼ਗਾਰ ਚੱਲਦਾ ਤੇ ਇਹ ਇਸ ਗੱਲ ਦੇ ਵਿੱਚ ਆਪਾਂ ਨੂੰ ਕੋਈ ਆਪਣੇ ਸਰੀਰ ਨੂੰ ਕੋਈ ਇਫੈਕਟ ਨਹੀਂ ਆਉਂਦੀ।
ਹੂੰ ਹੂੰ ਭੁੱਲ ਗਿਆ। ਹੂੰ ਹੂੰ ਚੱਲਦਾ।
ਹੁਣ ਜਿਵੇਂ ਕੋਈ ਕੋਈ।